ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਆਪਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਤੁਹਾਡੇ ਪਸ਼ੂ ਦਾ ਮੱਝ ਆ ਚਾਹੇ ਗਾਂ ਗੀ, ਥਣ ਰੁਕ ਜਾਂਦਾ ਹੈਗਾ, ਦੁੱਧ ਥਣ ਚੋਂ ਘੱਟ ਆਉਣ ਲੱਗ ਜਾਂਦਾ, ਉਹਦੇ ਬਾਰੇ ਤੁਹਾਨੂੰ ਨੁਕਤਾ ਦੱਸਾਂਗੇ ਇੱਕ। ਬਹੁਤ ਭਰਾਵਾਂ ਦੇ ਫੋਨ ਵੀ ਆਏ ਆ ਤੇ ਕਮੈਂਟ ਵੀ ਆਏ ਆ ਵੀ ਥਣ ਦਾ ਜਿਹੜੀ ਬਿਮਾਰੀ ਬਹੁਤ ਚੱਲ ਰਹੀ ਆ, ਮੱਝਾਂ ਦੇ ਗਾਈਆਂ ਦੇ ਥਣ ਚੋਂ ਦੁੱਧ ਘੱਟ ਆਉਣ ਲੱਗ ਜਾਂਦਾ ਗਾ। ਤੇ ਤੁਹਾਨੂੰ ਇੱਕ ਚੀਜ਼ ਦੱਸਾਂਗੇ ਅੱਜ ਦੇਸੀ, ਬਹੁਤ ਵਧੀਆ ਰਿਜ਼ਲਟ ਆ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਕੀ ਚੀਜ਼ ਲੈਣੀ ਆ, ਕਿਵੇਂ ਦੇਣੀ ਆ ਪਸ਼ੂ ਨੂੰ, ਸਾਰੀ ਵੀਡੀਓ ਐਂਡ ਤੱਕ ਦੇਖਿਓ। ਬਾਜੀ, ਇਹ ਜਿਹੜਾ ਆਪਾਂ ਨੁਕਤਾ ਦੱਸਣਾ ਅੱਜ, ਤੇ ਇਹ ਪਸ਼ੂ ਨੂੰ ਜਦੋਂ ਦੁੱਧ ਘਟ ਗਿਆ ਥਣ ਚੋਂ ਉਦੋਂ ਦੇਣਾ ਕਿ ਜਦੋਂ ਆਪਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਘੱਟ ਆਉਂਦਾ ਦੁੱਧ ਅੱਗੇ ਨਾਲੋਂ?
ਹਾਂਜੀ। ਹਾਂ, ਨਹੀਂ ਘੱਟ ਨਹੀਂ, ਜਦੋਂ ਜਮਾ ਘੱਟ ਚੱਲਿਆ।
ਜਿਸ ਜਮਾ ਜਦੋਂ ਘੱਟ ਚੱਲਿਆ ਉਦੋਂ ਇਹ ਨੁਕਤਾ ਦੇਣਾ।
ਹਾਂ ਹਾਂ, ਜਦੋਂ ਜਮਾ, ਹਾਂ ਹਾਂ।
ਤੇ ਇਹ ਜਿਹੜਾ ਨੁਕਤਾ ਕਿਹੜੇ ਕਿਹੜੇ ਕੰਮ ਕਰਦਾ, ਜਿਵੇਂ ਸਿੱਧੀਆਂ ਆਉਂਦੀਆਂ?
ਜ਼ਿਆਦਾ ਜਿਹੜਾ ਥਣ ਬੰਦ ਹੋਣ ਦਾ ਕੰਮ ਕਰਦਾ ਹੈ, ਵੀ ਬੰਦ ਨਹੀਂ ਹੋਣ ਦਿੰਦਾ।
ਅੱਛਾ, ਬੰਦ ਨਹੀਂ ਹੋਣ ਦਿੰਦਾ ਵੀ।
ਥਣ ਮਰ ਜਾਂਦਾ, ਜਿਹੜਾ ਕਹਿੰਦੇ ਵੀ ਮਰ ਗਿਆ, ਇਸ ਚੀਜ਼ ਤੋਂ ਰੋਕ ਕਰਦਾ ਹੈ।
ਠੀਕ ਹੈ। ਤੇ ਆਪਾਂ ਕੀ ਚੀਜ਼ ਦੇਣੀ ਆ?
ਦੋ ਤੋਲੇ ਰਸ ਕਪੂਰ ਲੈਣਾ ਹੈ।
ਦੋ ਤੋਲੇ ਰਸ ਕਪੂਰ ਲੈਣਾ ਗਾ। ਤੇ
ਹਾਂ, ਉਹਨੂੰ ਕੇਲੇ ਦੇ ਨਾਲ ਦੇਣਾ, ਕੇਲਾ ਵਿਚਾਲਿਓਂ ਚੀਰ ਕੇ ਉਹਦੇ ਵਿੱਚ ਪਾ ਕੇ ਉਹਨੂੰ ਉੱਤੋਂ ਬੰਦ ਕਰ ਲੈਣਾ।
ਠੀਕ ਆ ਬਾਈ, ਠੀਕ ਆ ਬਾਈ,
ਇਹ ਰਸ ਕਪੂਰ ਮੂੰਹ ਨੂੰ ਨਹੀਂ ਲੱਗਣਾ ਚਾਹੀਦਾ, ਕੇਲੇ ਦੇ ਨਾਲ ਰਲ ਕੇ ਲੱਗੇ।
ਠੀਕ ਆ ਬਾਈ।
ਫਿਰ ਇਹਨੂੰ ਅੱਠ ਦਿਨ ਦੇਣਾ ਹੈ।
ਅੱਠ ਦਿਨ ਦੇਣਾ।
ਦੋ ਤੋਲਿਆਂ ਦੇ ਅੱਠ ਹਿੱਸੇ ਕਰ ਲੈਣੇ ਆ, ਉਹਨੂੰ ਅੱਠ ਦਿਨ ਦੇਣਾ।
ਠੀਕ ਆ ਬਾਈ,
ਇਹ ਹੌਲੀ ਹੌਲੀ ਇੱਕ ਮਹੀਨੇ 'ਚ ਦੁੱਧ ਪੂਰਾ ਕਰ ਜੂਗਾ ਤੁਹਾਨੂੰ।
ਠੀਕ ਆ ਬਾਈ। ਵੀ ਅੱਠ ਦਿਨ, ਦਿਨ 'ਚ ਇੱਕ ਵਾਰੀ ਦੇਣਾ?
ਹਾਂ, ਇੱਕ ਵਾਰ
ਇੱਕ ਵਾਰ, ਜਿਵੇਂ ਦੋ ਚਾਰ ਤੋਲੇ ਲਿਆਉਣੇ ਆ, ਦੋ ਤੋਲੇ ਲਿਆਉਣੇ ਆ, ਉਹਦੇ ਅੱਠ ਹਿੱਸੇ ਬਣਾਉਣੇ ਆ।
ਦੋ ਤੋਲੇ। ਹਾਂ
ਤੇ ਕੇਲਾ ਲੈ ਲੈਣਾ ਦੋਸਤੋ, ਕੇਲੇ ਦੇ ਵਿੱਚੋਂ ਵਿਚਾਲੇ ਉਹਨੂੰ ਚੀਰ ਕੇ ਕੇਲੇ ਨੂੰ ਫਿਰ ਜਿਹੜਾ ਰਸ ਕਪੂਰ ਆ ਉਹ ਪਾਉਣਾਗਾ, ਤੇ ਫਿਰ ਉਹਨੂੰ ਇਕੱਠਾ ਕਰਕੇ ਕੇਲੇ ਨੂੰ ਫਿਰ ਪਸ਼ੂ ਨੂੰ ਦੇਣਾਗਾ। ਤੇ ਪਸ਼ੂ ਦੇ ਮੂੰਹ 'ਚ ਨਹੀਂ ਲੱਗਣਾ ਚਾਹੀਦਾ, ਜੇ ਮੂੰਹ 'ਚ ਲੱਗ ਗਿਆ ਉਹਦੇ ਜਿਹੜੇ ਦੰਦ ਆ ਜਾੜਾਂ ਉਹ ਖਰਾਬ ਕਰ ਦੂਗਾ। ਇਹ ਇੰਨਾ ਕੁ ਧਿਆਨ ਰੱਖਿਓ ਤੁਸੀਂ ਦੇਣ ਲੱਗੇ, ਤੇ ਪਰ ਸੌ ਪਰਸੈਂਟ ਰਿਜ਼ਲਟ ਮਿਲਦਾ ਇਹਦਾ, ਹਨਾ ਬਾਈ?
ਹਾਂ ਹਾਂ, ਸੋ
ਤੇ ਕਿੰਨਾ ਵੀ ਥਣ ਤੁਹਾਡਾ ਖਰਾਬ ਆ ਪਸ਼ੂ ਦਾ ਉਹ ਚੱਲ ਪਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।
ਜਮਾ ਬੰਦ ਨਾ ਹੋਵੇ, ਆਉਂਦੀਆਂ ਹੁਣ ਪੰਜ ਚਾਰ ਧਾਰਾਂ ਦਸ ਧਾਰਾਂ।
ਅੱਛਾ, ਜਮਾ ਬੰਦ ਨਾ ਹੋਵੇ ਕਿਸਾਨ ਦੋਸਤੋ, ਵੀ ਧਾਰਾਂ ਜਿਹੜੀਆਂ ਘੱਟ ਜਾਂਦੀਆਂ ਜਦੋਂ ਥਣ ਚੋਂ, ਉਦੋਂ ਦੇਣਾ ਇਹ ਤੁਸੀਂ ਕਪੂਰ।